ਇਹ ਫੰਕਸ਼ਨ ਵੀ ਜਿਹੜਾ ਹੈ ਉਹ ਘਰ ਆਇਆ। ਜੀ ਅਗਰ ਤੁਹਾਨੂੰ ਖਬੀਰ ਬਾਦਲ ਦੇ ਉੱਪਰ ਗੋਲੀ ਚੱਲੀ ਹੈ। ਦੇਖੋ ਬਹੁਤ ਮੰਦਭਾਗੀ ਘਟਨਾ ਹੈ। ਉਹ ਵੀ ਉੱਥੇ ਜਿੱਥੇ ਗੁਰੂ ਕੀ ਨਗਰੀ ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ। ਜਿੱਥੇ 24 ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ। ਤੇ ਪੰਜਾਬ ਪੁਲਿਸ ਦੀ ਮੁਸਤੈਦੀ ਕਰਕੇ ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੁਣੋਂ ਬਚ ਗਈ ਉਹ ਬੰਦੇ ਨੂੰ ਉੱਥੇ ਇੱਕ ਜਿਹੜਾ ਉੱਥੇ ਕਾਬੂ ਕਰ ਲਿਆ ਗਿਆ ਇਹ ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮੈਂ ਪਲ-ਪਲ ਜਿਹੜਾ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ ਮੈਂ ਉਹਨਾਂ ਨਾਲ ਇਨ ਟੱਚ ਆ ਤੇ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ ਕੌਣ ਉਹਦੇ ਪਿੱਛੇ ਹੱਥ ਕੀਦਾ ਤੇ ਪੰਜਾਬ ਨੂੰ ਜਾਂ ਪੰਜਾਬ ਨੂੰ ਬਦਨਾਮ ਕਰਨ ਲਈ ਇਹ ਜੀਆਂ ਸ਼ਾਸ਼ਾਂ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਮੈਂ ਸੁਭੀ ਬਾਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ ਕਿਉਂਕਿ ਉਹ ਬੰਦਾ ਉਸੇ ਜਗਤ ਤੇ ਫੜੀ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ ਤੇ ਮੈਂ ਇਸ ਗੱਲ ਹੀ मतलब पंजाब पुलिस ਨੂੰ ਵਧਾਈ ਦਿਨਾ ਕਿ ਉਹਨਾਂ ਨੇ ਬਹੁਤ ਮੁਸ਼ਤਹੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ ਉਹਨਾਂ ਸਿਵਲ ਦੇ ਵਿੱਚ ਸੀਗੇ ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ ਔਰ ਇਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਅਸੀਂ ਉੱਥੇ 175 ਜਿਹੜੇ ਜਵਾਨ ਤਾਇਨਾਤ ਕੀਤੇ ਹੋਏ ਨੇ ਆਈਜੀ ਐਸਪੀ ਸਵਸੀਂ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ ਉੱਥੇ ਤਲਾਸ਼ੀ ਨਹੀਂ ਕਿਸੇ ਦੀ ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ ਚਾਹੁੰਦੀ ਹੈ ਤਲਾਸ਼ ਨਹੀਂ ਲੈ ਸਕਦੇ ਪਰ ਜੋ ਹੋਇਆ ਬਹੁਤ ਮੰਦ ਭਾਗਾ ਹੋਇਆ ਔਰ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਕਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ ਸੋ ਇਹਦੀ ਨਿਰਪੱਖ ਜਾਂਚ ਹੋਊਗੀ ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖਸ ਅਜੇ ਨਹੀਂ ਸਿਰ ਸਰ ਹੈ ਜੀ ਇਹ ਵੀ ਚਾਰਜ ਲੈਟ ਹੈ ਕਿ ਚਾਰਜ ਜਬ ਤੱਕ ਆ ਰਿਹਾ ਹੈ ਖਾਸਾ ਸੇ ਸੰਬੰਧਿਤ ਹੈ ਹਾਂ ਜੀ ਹਾਂ ਜੀ ਦੇਖੋ ਕਾਫੀ ਲੰਬੇ ਸਮੇਂ ਤੋਂ ਹੀ ਮੰਗ ਹੈ ਜੀ ਹੁਣ ਕਿਉਂਕਿ 에어ਪੋਰਟ ਨੂੰ ਵਧਾਉਣ ਦਾ ਵੀ ਸਾਡੇ ਕੋਲੇ ਸਕੋਪ ਹੈਗਾ ਇਹ ਜਿਹੜਾ ਟਰਮੀਨਲ ਹੈ ਇਹ ਵਿਚ ਵਾਲਾ ਟਰਮੀਨਲ ਹੈ ਇੱਕ ਟਰਮੀਨਲ ਇਹਦੇ ਇਧਰ ਬਣ ਸਕਦਾ ਇੱਕ ਪਰਲੇ ਪਾਸੇ ਬਣ ਸਕਦਾ ਤੇ ਅਸੀਂ ਵੱਖ-ਵੱਖ ਲਾਈਨਾਂ ਨਾਲ ਗੱਲ ਕਰ ਰਹੇ ਹਾਂ ਕਿ ਤੁਸੀਂ ਇੱਥੋਂ ਮੁਹਾਲੀ ਤੋਂ ਸਾਨੂੰ ਇੰਟਰਨੈਸ਼ਨਲ ਖਾਸ ਤੌਰ ਤੇ ਵੈਸਟਰਨ ਸਾਈਡ ਟੋਰਾਂਟੋ ਸੈਨ ਫਰਾਂਸਿਸਕੋ ਸ਼ਿਕਾਗੋ ਜਿੱਦ ਨੂੰ ਸਾਡਾ ਵੈਸਟਰਨ ਵਾਰ্ল্ড ਵੱਲ ਨੂੰ ਜਿਆਦਾ ਕਿਉਂਕਿ ਸ਼ਾਰਜਾ ਵਗੈਰਾ ਤਾਂ ਜਾਂਦੀ ਹੈ ਇਹ ਫਲਾਈਟਾਂ ਤੇ ਬੜੀ ਜਲਦੀ ਜਿਹੜਾ 에ਅਰਲਾਈਨ ਜਿਹੜੀਆਂ ਨੇ ਉਹ ਫਾਈਨਲ ਕਰ ਰਹੀਆਂ ਨੇ ਕੋਈ ਕਮੀ ਨਹੀਂ ਫਾਈਵ ਸਟਾਰ ਹੋਟਲ ਵੀ ਹੈਗੇ ਨੇ ਸਭ ਕੁਝ ਹੈ ਤੇ ਇੱਕ ਕੇਟਰਿੰਗ ਦਾ ਪ੍ਰਬੰਧ ਕਰਨਾ ਕਿਉਂਕਿ ਕੇਟਰਿੰਗ ਇੱਥੋਂ ਹੀ ਕਿਉਂਕਿ ਦਿੱਲੀ ਤੋਂ ਕੇਟਰਿੰਗ ਨਹੀਂ ਆ ਸਕਦੀ ਕੇਟਰਿੰਗ ਦਾ ਇੱਥੇ ਹੋਊਗਾ ਕਿਉਂਕਿ ਇੰਟਰਨੈਸ਼ਨਲ ਫਲਾਈਟ ਕੇਟਰਿੰਗ ਤੋਂ ਇਹ ਨਹੀਂ ਚੱਲ ਨਹੀਂ ਸਕਦੀ ਸੋ ਅਸੀਂ ਉਹਨਾਂ ਤੋਂ ਰਿਕੁਆਇਰਮੈਂਟ ਲਈਏ ਕਿ ਸਾਨੂੰ ਦੱਸ ਦੋ ਕੀ ਕੀ ਤੁਹਾਨੂੰ ਚਾਹੀਦਾ ਹੈ ਬਾਕੀ ਇਹ 에ਰਪੋਰਟ ਜਿਹੜਾ ਇੰਟਰਨੈਸ਼ਨਲ ਵਾਸਤੇ ਬਿਲਕੁਲ ਰੈਡੀ ਹੈ ਕਿਉਂਕਿ ਸਾਡੇ ਲੋਕ ਜਿਹੜੇ ਨੇ ਦਿੱਲੀ ਜਾਂਦੇ ਆ ਲੱਖਾਂ ਦੀ ਗਿਣਤੀ ਦਿੱਲੀ ਜਾਂਦੇ ਆ ਔਰ ਉਹ ਖੱਜਲ ਖਵਾਰੀ ਬਚੂਗੀ ਪਲੱਸ ਪੰਜਾਬ ਦੇ ਰੈਵਨਿਊ ਨੂੰ ਫਾਇਦਾ ਹੋਊਗਾ ਪਲੱਸ ਇਹ ਵੀ ਇੱਥੇ ਪੰਜਾਬ ਚ ਜਿਵੇਂ ਅੰਮ੍ਰਿਤਸਰ ਹੈ ਅਮਰitsar ਸਾਹਿਬ ਦੇ ਵਿੱਚ ਵੀ ਜਿਹੜਾ ਸ਼ਿਗੂ ਰਾਮਦਾਸ 에ਰਪੋਰਟ ਹੈ ਉੱਥੇ ਵੀ ਫਲਾਈਟਾਂ ਘਟ ਨੇ